ਦੇ ਉਹ ਸੀਗੇ, ਉਹਨਾਂ ਕੋਲ ਰੌਡਾਂ ਸੀ ਤੇ ਡੰਡੇ ਸੀਗੇ ਜੀ। ਉਹਨਾਂ ਨੇ ਬਸ ਕੁਝ ਨਹੀਂ ਪੁੱਛਿਆ ਆ ਕੇ। ਉਹ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਜੀ ਮੇਰੀ ਉਹਨਾਂ ਨੇ ਕਿੰਨੀ ਕੁ ਕੁਟਾਈ ਕਰੀ ਹੈ, ਕਿੰਨੀ ਕੁ ਨਹੀਂ, ਮੈਂ ਤਾਂ ਥੱਲੇ ਪੈ ਗਿਆ ਜੀ ਉਹਨਾਂ ਨੂੰ।
ਉੱਥੇ ਹੀ ਕੁਟਾਈ ਕਰੀ ਹੈ?
ਉੱਥੇ ਕੁਟਾਈ ਕਰੀ ਹੈ ਜੀ ਰੋਡ ਤੇ ਪਹਿਲਾਂ ਪੂਰੀ, ਫਿਰ ਮੈਨੂੰ ਚੱਕ ਕੇ ਇਹ ਤਿੰਨ ਜਣੇ, ਮੈਂ ਕੋਸ਼ਿਸ਼ ਕਰੀ ਹੈ ਵੀ ਮੈਂ ਵੀ ਭੱਜ ਸਕਾਂ ਜਾਂ ਨਿਕਲਾਂ। ਇਹਨਾਂ ਨੇ ਮੈਨੂੰ ਜ਼ਬਰਦਸਤੀ ਫੜ ਕੇ ਗੱਡੀ ਦੇ ਵਿੱਚ ਮੁੱਧਾ ਪਾ ਲਿਆ ਜੀ। ਮੈਨੂੰ ਨਹੀਂ ਪਤਾ ਇਹ ਕਿੱਥੇ ਲੈ ਕੇ ਗਏ। ਸ਼ਾਇਦ 15-20 ਮਿੰਟ ਦਾ ਸਫ਼ਰ ਹੋਣਾ, ਜਾਂਦੇ ਵੀ ਗੱਡੀ 'ਚ ਕੁੱਟੀ। ਬਾਰ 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 ਬਾਰ, ਕੋਈ ਪਤਾ ਨਹੀਂ ਕੋਈ 150 ਜਾਂ 200 ਵਾਰ ਥੱਪੜ ਮਾਰਿਆ ਹੋਣਾ ਜੀ ਉਹਨਾਂ ਨੇ ਅੱਖਾਂ 'ਤੇ, ਤਾਂ ਮੇਰੀ ਅੱਖ ਇੰਨੀ ਜ਼ਿਆਦਾ ਸੁੱਜ ਗਈ। ਵਜੇ ਤੇ ਲਿਖਵਾ ਲਓ। ਉਹਨਾਂ ਨੇ ਵੈਪਨ ਦੇ ਆਧਾਰ ਤੇ ਰੱਖ ਕੇ ਇੱਕ ਬੰਦਾ ਸਾਈਡ 'ਤੇ ਖੜ ਕੇ ਗਿਆ ਵੀ ਇਹਨੇ ਤੈਨੂੰ ਮਾਰ ਦੂੰਗੇ ਜਾਨ ਤੇ। ਵੀ ਜੋ ਜੋ ਬੰਦਾ ਬੋਲਦਾ, ਇੱਕ ਬੰਦਾ ਮੈਨੂੰ ਬੋਲੀ ਗਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਲਿਖ ਵੀ ਮੈਂ ਦਾਰੂ ਸਪਲਾਈ ਕਰਦਾ ਹਾਂ, ਮੈਨੂੰ ਇਹਨਾਂ ਨੇ ਫੜ ਲਿਆ, ਪਹਿਲੀ ਵਾਰ ਮੇਰੀ ਗਲਤੀ ਹੋਣ ਕਰਕੇ ਛੱਡ ਤਿਆ। ਆਹ ਮੇਰੇ ਤੇ ਇਹਨਾਂ ਨੇ ਬਿਆਨ ਲਿਖਾਇਆ। ਉਹ ਤੋਂ ਬਾਅਦ ਦੋ ਬੋਤਲਾਂ ਦਾਰੂ ਦੀਆਂ ਮੇਰੇ ਹੱਥ 'ਚ ਫੜਾ ਕੇ ਇਹਨਾਂ ਨੇ ਵੀਡੀਓ ਬਣਵਾਈ।
ਪਿੰਡ ਕੰਸਾਲਾ, ਲੋਕ ਹਿੱਤ ਮਿਸ਼ਨ ਦਾ ਸੂਬਾ ਪ੍ਰਧਾਨ। ਸੋ ਮੈਂ ਆਪ ਜੀ ਨੂੰ, ਸਾਰੀ ਪਬਲਿਕ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਪਿੰਡ ਕੰਸਾਲੇ ਤੋਂ ਇੱਕ ਨੌਜਵਾਨ, ਸੰਜੂ ਨਾਂ ਦਾ ਨੌਜਵਾਨ, ਪੁੱਤਰ ਸ੍ਰੀ ਜਰਨੈਲ ਗਿਰ ਬਾਵਾ, ਗਰੀਬ ਪਰਿਵਾਰ ਤੋਂ ਹੈ, ਜਿਹੜਾ ਕਿ ਰਾਤ ਰਾਣੀ ਮਾਜਰੇ ਦੇ ਨੇੜੇ ਮਿਕਸ ਕੰਪਨੀ ਦੇ ਕੋਲ ਠੇਕਾ ਹੈ, ਉੱਥੇ ਸ਼ਰਾਬ ਲੈਣ ਲਈ ਗਿਆ ਸੀ। ਸੋ ਉੱਥੇ ਪਤਾ ਨਹੀਂ ਉਹਦੀ ਕੀ ਉਹਨਾਂ ਦੇ ਨਾਲ ਬਹਿਕਾ ਚਾਕੀ ਹੋਈ, ਦਾਰੂ ਲੈਣ ਪਿੱਛੇ ਪੈਸੇ ਘੱਟ ਸਨ ਜਾਂ ਸ਼ਰਾਬ ਲੈਣ ਦੇਣ ਪਿੱਛੇ ਹੋਇਆ ਕੁਛ। ਸੋ ਉਹਨਾਂ ਨੇ ਮਤਲਬ ਉੱਥੇ ਉਹਦੇ ਨਾਲ ਇੰਨੀ ਬਦਸਲੂਕੀ ਕੀਤੀ ਹੈ ਕਿ ਉਸ ਨੌਜਵਾਨ ਨੂੰ ਪਹਿਲਾਂ ਤਾਂ ਉੱਥੇ ਕੁੱਟਿਆ ਗਿਆ ਕਰਿੰਦਿਆਂ ਵੱਲੋਂ। ਸੋ ਉਸ ਤੋਂ ਬਾਅਦ ਵਿੱਚ ਜਿਹੜਾ ਠੇਕੇਦਾਰ ਨੇ ਸ਼ਰਾਬ ਦੇ, ਉਹਨਾਂ ਨੇ ਉਹਨੂੰ ਗੱਡੀ 'ਚ ਪਾ ਕੇ ਕਿਤੇ 15 ਕਿਲੋਮੀਟਰ ਦੂਰ ਫਾਰਮ ਹਾਊਸ ਤੇ ਲਿਜਾ ਕੇ, ਸੋ ਉਹਦੀ ਬਹੁਤ ਬੁਰੀ ਤਰ੍ਹਾਂ ਜਿਕਣਾ ਪੁਲਿਸ ਪਨਿਸ਼ਮੈਂਟ ਦਿੰਦੀ ਹੁੰਦੀ ਹੈ, ਉਹਦੇ ਵੀ ਵੱਧ ਟੌਰਚਰ ਕਰਿਆ ਗਿਆ। ਸੋ ਉਸ ਨੌਜਵਾਨ ਦੀਆਂ ਪੱਤਲੀਆਂ ਤੋਂ ਲੈ ਕੇ ਸਾਰੀਆਂ ਲੱਤਾਂ, ਪੱਟ, ਸਾਰੀ ਢੂਹੀ ਤੇ ਬਾਹਾਂ, ਮੂੰਹ, ਅੱਖਾਂ ਸਾਰੀਆਂ ਭੰਨੀਆਂ ਪਈਆਂ ਨੇ, ਜਿਹੜਾ ਕਿ ਇਸ ਟਾਈਮ ਖਰੜ ਹਸਪਤਾਲ ਜੇਰੇ ਇਲਾਜ ਹੈ। ਗਰੀਬ ਪਰਿਵਾਰ ਦੀ ਬਾਂਹ ਫੜਨ ਲਈ ਲੋਕ ਹਿੱਤ ਮਿਸ਼ਨ ਬਿਲਕੁਲ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਹੈ ਤੇ ਹੋਰ ਵੀ ਜੇ ਕਿਤੇ ਸਾਨੂੰ ਜਾਣਾ ਪਿਆ, ਧਰਨਾ ਲਾਉਣਾ ਪਿਆ, ਸੜਕਾਂ ਰੋਕਣੀਆਂ ਪਈਆਂ, ਅਗਰ ਪੁਲਿਸ ਪ੍ਰਸ਼ਾਸਨ ਨੇ ਨਾ ਕਾਰਵਾਈ ਕੀਤੀ, ਉਸ ਪਰਿਵਾਰ, ਗਰੀਬ ਪਰਿਵਾਰ ਨੂੰ ਨਾ, ਨੌਜਵਾਨ ਨੂੰ ਕੋਈ ਇਨਸਾਫ ਮਿਲਿਆ, ਫਿਰ ਅਸੀਂ ਅੱਗੇ ਹੋਰ ਵੀ ਕੋਈ ਵੱਡਾ ਕਦਮ ਚੱਕਾਂਗੇ।
ਜੇਕਰ ਤੁਸੀਂ ਦਾਰੂ ਪੀਣ ਦੇ ਸ਼ੌਕੀਨ ਹੋ ਤੇ ਤੁਸੀਂ ਲਗਜ਼ਰੀ ਠੇਕੇ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਅਗਰ ਤੁਹਾਡੇ ਕੱਪੜੇ ਮੈਲੇ ਕਚੈਲੇ ਜਾਂ ਫਟੇ ਹੋਏ ਹੋਏ ਤਾਂ ਠੇਕੇਦਾਰ ਜਾਂ ਹਾਤੇ ਵਾਲਾ, ਜੋ ਲਗਜ਼ਰੀ ਹਾਤੇ ਦਾ ਮਾਲਕ ਹੈ, ਉਹ ਤੁਹਾਡੇ ਨਾਲ ਵੀ ਕਰ ਸਕਦਾ ਹੈ ਇਹੋ ਜਿਹਾ ਹਾਲ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਪਿੰਡ ਕੰਸਾਲੇ ਦੇ ਇੱਕ ਨੌਜਵਾਨ ਦੀਆਂ ਤਸਵੀਰਾਂ, ਜੋ ਕਿ ਖੇਤਾਂ ਦੇ ਵਿੱਚ ਕੰਮ ਕਰਦਾ ਕਰਦਾ ਇੱਕ ਸ਼ਰਾਬ ਦੇ ਲਗਜ਼ਰੀ ਹਾਤੇ ਦੇ ਵਿੱਚ ਚਲਾ ਗਿਆ ਤੇ ਲਗਜ਼ਰੀ ਹਾਤੇ ਵਾਲੇ ਨੇ ਉਹਦਾ ਕੀ ਹਾਲ ਕਰਿਆ, ਤੁਸੀਂ ਆਪੇ ਦੇਖੋ ਇਹ ਤਸਵੀਰਾਂ।
ਮੇਰਾ ਨਾਮ ਜੀ ਸਤਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਕੰਸਾਲਾ ਜੀ। ਗੱਲਬਾਤ ਜੀ ਕੱਲ 5, 5:30 ਵਜੇ ਦੀ ਗੱਲ ਹੈ ਜੀ। ਮੈਂ ਆਪਣਾ ਪਿੰਡ ਵਾਲੇ ਜਿਹੜਾ ਮੇਨ ਠੇਕਾ ਹੈ ਉੱਥੇ ਲਗਜ਼ਰੀ ਹਾਤਾ ਵੀ ਬਣਿਆ ਹੋਇਆ ਜੀ, ਉੱਥੇ ਖਾਣ ਪੀਣ ਗਿਆ ਸੀਗਾ। ਤੇ ਮੇਰੇ ਕੱਪੜੇ ਦੀ ਕੰਡੀਸ਼ਨ ਥੋੜ੍ਹੀ ਜਿਹੀ ਠੀਕ ਨਹੀਂ ਸੀ, ਮੈਂ ਕੰਮ ਕਾਰ ਵਾਲੇ ਤੇ। ਇਹ ਉਹ ਮੇਨ ਰੋਡ ਤੇ ਹੀ ਹੈ ਜੀ।
ਕਿਹੜਾ ਰੋਡ?
ਇਹ ਜਿਹੜਾ ਨਵਾਂ ਮੈਕਸ ਰੋਡ ਚੰਡੀਗੜ੍ਹ ਨੂੰ ਜਾ ਰਿਹਾ ਜੀ, ਚੰਡੀਗੜ੍ਹ ਤੇ ਬੂਥਗੜ੍ਹ ਨੂੰ ਜਾ ਰਿਹਾ।
ਜੀ।
ਤੇ ਉਹਨਾਂ ਨੇ ਮੈਨੂੰ ਅੰਦਰ ਜਾਣ ਤੋਂ ਰੋਕਿਆ ਜੀ। ਮੈਂ ਉਹਨਾਂ ਨੂੰ ਕਿਹਾ ਵੀ ਅੰਦਰ ਬਈ ਮੈਨੂੰ ਕਾਹਤੇ ਨਹੀਂ ਜਾਣ ਦੇ ਰਹੇ, ਵੀ ਕਿਆ ਵਜ੍ਹਾ ਹੈ? ਉਹ ਕਹਿੰਦੇ ਸਾਡੀ ਮਰਜ਼ੀ ਹੈ ਵੀ ਤੇਰੀ ਐਂਟਰੀ ਨਹੀਂ ਕਰਨੀ ਹੈਗੀ। ਇਸ ਗੱਲ ਨੂੰ ਲੈ ਕੇ ਮੇਰੀ ਉਹਨਾਂ ਨਾਲ ਬਹਿਸ ਬਸਾਈ ਹੋ ਗਈ। ਬਹਿਸ ਬਸਾਈ ਹੋ ਗਈ, ਇੰਨੇ ਚੋਂ ਦੋ ਬੰਦੇ ਨਿਕਲ ਕੇ ਠੇਕੇ ਚੋਂ ਆਏ। ਹਾਤੇ ਵਾਲੇ ਤਾਂ ਸੀਗੇ ਹੀ, ਦੋ ਬੰਦੇ ਠੇਕੇ ਚੋਂ ਨਿਕਲ ਕੇ ਆਏ, ਉਹਨਾਂ ਨਾਲ ਵੀ ਮੇਰੀ ਬਹਿਸ ਬਸਾਈ ਹੋਈ ਹੈ ਉੱਥੇ।
ਜੀ।
ਉਹ ਤੋਂ ਬਾਅਦ ਕਿਆ ਹੋਇਆ ਜੀ, ਮੈਂ ਆਪਣਾ ਫੋਨ ਚਾਰਜ ਲਾ ਤੇ ਉੱਥੇ ਹੀ ਬਾਹਰ ਖੜ੍ਹ ਕੇ, ਮੇਰਾ ਫੋਨ ਬੰਦ ਹੋਣੇ ਵਾਲਾ ਸੀਗਾ। ਮੈਂ ਆਪਣਾ ਠੇਕੇ ਵਾਲੇ ਬੰਦੇ ਨੂੰ ਫੋਨ ਫੜਾਤਾ, ਮੈਂ ਕਿਹਾ ਮੇਰਾ ਫੋਨ ਚਾਰਜ ਲਾ ਦੇ ਆ। 2-4 ਸਕਿੰਟ, ਮੈਂ ਆਪਣਾ 1-2 ਮਿੰਟ ਬਾਅਦ ਹੀ ਕਿਹਾ ਕਿ 2-4 ਸਕਿੰਟ ਚਾਰਜ ਹੋ ਗਿਆ ਹੋਣਾ, ਪਰਸੈਂਟ ਚਾਰਜ ਹੋ ਗਿਆ ਹੋਣਾ। ਮੈਂ ਆਪਣਾ ਫੋਨ ਲੈਣ ਅੰਦਰ ਗਿਆ, ਇੰਨੇ 'ਚ ਉਹਨਾਂ ਨੇ ਬਸ ਮੇਰੇ ਨਾਲ ਕੁੱਟਮਾਰ ਕਰਨੀ ਸਟਾਰਟ ਕਰਤੀ। ਤਿੰਨ ਬੰਦੇ ਉਹ ਸੀਗੇ ਜਿਨ੍ਹਾਂ ਨੇ ਮੇਰੇ ਨਾਲ ਲਗਾਤਾਰ ਕੁੱਟਮਾਰ ਉੱਥੇ ਕਰੀ ਹੈ ਜੀ। ਫਿਰ ਉਹ ਤੋਂ ਬਾਅਦ ਮੈਂ ਉਹ ਸੁਣ ਲਿਆ ਸੀਗਾ, ਉਹਨਾਂ ਚੋਂ ਇੱਕ ਬੰਦਾ ਕਹਿ ਰਿਹਾ ਸੀਗਾ ਬਾਰ-ਬਾਰ ਕੰਨ ਤੇ ਫੋਨ ਲਾ ਕੇ ਵੀ ਤੁਸੀਂ ਪਹੁੰਚੇ ਨਹੀਂ ਹਜੇ, ਤੁਸੀਂ ਪਹੁੰਚੇ ਨਹੀਂ ਹਜੇ। ਉਹ ਸ਼ਾਇਦ ਬੰਦਿਆਂ ਨੂੰ ਫੋਨ ਕਰਦਾ ਹੋਣਾ ਜੀ। ਇੰਨੇ 'ਚ ਹੀ ਮੈਂ ਹਲੇ ਆਪਣਾ ਐਕਟਿਵਾ ਸਟਾਰਟ ਕਰਕੇ ਉੱਥੋਂ ਚੱਲਿਆ ਹੀ ਸੀਗਾ, ਇੱਕ ਬੰਦੇ ਨੇ ਆ ਕੇ ਮੈਨੂੰ ਫੜ ਲਿਆ, ਕਹਿੰਦਾ ਵੀ ਜਾਣ ਨਹੀਂ ਦੇਣਾ ਇਹ। ਹਜੇ ਇੰਨੀ ਹੀ ਗੱਲ ਹੋਈ ਤੀ ਵੀ ਜਿਹੜੇ ਬੰਦਿਆਂ ਨੂੰ ਫੋਨ ਕਰ ਰਹੇ ਤੇ ਉਹ ਪਹੁੰਚ ਗਏ। ਤਿੰਨ ਬੰਦੇ ਉਹ ਸੀਗੇ, ਉਹਨਾਂ ਕੋਲ ਰੌਡਾਂ ਸੀਗੀਆਂ, ਡੰਡੇ ਸੀਗੇ ਜੀ।
ਜੀ।
ਉਹਨਾਂ ਨੇ ਬਸ ਕੁਝ ਨਹੀਂ ਪੁੱਛਿਆ ਆ ਕੇ। ਉਹ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ ਜੀ ਮੇਰੀ ਉਹਨਾਂ ਨੇ ਕਿੰਨੀ ਕੁ ਕੁਟਾਈ ਕਰੀ ਹੈ, ਕਿੰਨੀ ਕੁ ਨਹੀਂ। ਮੈਂ ਤਾਂ ਥੱਲੇ ਪੈ ਗਿਆ ਜੀ ਆਪਣਾ।
ਉੱਥੇ ਹੀ ਕੁਟਾਈ ਕਰੀ ਹੈ?
ਉੱਥੇ ਕੁਟਾਈ ਕਰੀ ਹੈ ਜੀ ਰੋਡ ਤੇ ਪਹਿਲਾਂ ਪੂਰੀ। ਫਿਰ ਮੈਨੂੰ ਚੱਕ ਕੇ ਇਹ ਤਿੰਨ ਜਣੇ, ਮੈਂ ਕੋਸ਼ਿਸ਼ ਕਰੀ ਹੈ ਕਿ ਮੈਂ ਭੱਜ ਸਕਾਂ ਜਾਂ ਨਿਕਲਾਂ। ਇਹਨਾਂ ਨੇ ਮੈਨੂੰ ਜ਼ਬਰਦਸਤੀ ਫੜ ਕੇ ਗੱਡੀ ਦੇ ਵਿੱਚ ਮੁੱਧਾ ਪਾ ਲਿਆ ਜੀ। ਮੈਨੂੰ ਨਹੀਂ ਪਤਾ ਇਹ ਕਿੱਥੇ ਲੈ ਕੇ ਗਏ, ਸ਼ਾਇਦ 15-20 ਮਿੰਟ ਦਾ ਸਫ਼ਰ ਹੋਣਾ, ਜਾਂਦੇ ਵੀ ਗੱਡੀ 'ਚ ਕੁੱਟਦੇ ਹੀ ਲੈ ਕੇ ਗਏ ਜੀ ਇਹ ਮੈਨੂੰ। ਉੱਥੇ ਜਾ ਕੇ ਫਿਰ ਮੈਨੂੰ ਇਹਨਾਂ ਦਾ ਕਿਸੇ ਦੇ ਬੰਦੇ ਦਾ ਫੋਨ ਆ ਰਿਹਾ ਸੀਗਾ ਜਾਂਦੇ ਵੇ ਵੀ ਗੱਡੀ 'ਚ, ਤੇ ਉਹ ਬੰਦੇ ਨੂੰ ਇਹ ਰਿਪੋਰਟਿੰਗ ਕਰ ਰਹੇ ਤੇ ਨਾਲ ਦੀ ਨਾਲ, ਤੇ ਉਹ ਬੰਦਾ ਕਹਿ ਰਿਹਾ ਸੀਗਾ ਵੀ ਕੋਈ ਨਹੀਂ, ਇਹਦੇ ਚੰਗੀਆਂ ਲਾਓ ਹਜੇ, ਇਹਦੀ ਚੰਗੀ ਤਸੱਲੀ ਕਰਾਣੀ ਹੈ। ਜਾਂਦੇ ਵੇ ਕੁੱਟਦੇ ਹੀ ਲੈ ਗਏ ਮੈਨੂੰ ਗੱਡੀ 'ਚ ਇਹ। ਉੱਥੇ ਫੇਰ ਇਹ ਇਹਨਾਂ ਨੇ ਮੈਨੂੰ ਬਿਠਾ ਲਿਆ ਉੱਥੇ, ਬਿਠਾ ਕੇ ਉੱਥੇ ਕੋਈ ਦੋ ਤਿੰਨ ਬੰਦੇ ਹੋਰ ਸੀਗੇ। ਜਿਹੜੇ ਠੇਕੇ 'ਚ ਬੰਦੇ ਸੀਗੇ, ਦੋ ਤਿੰਨ, ਦੋ ਬੰਦੇ ਠੇਕੇ 'ਚੋਂ ਆਏ ਸੀਗੇ ਪਹਿਲਾਂ ਬਹਿਸ ਕਰਨ, ਉਹ ਵੀ ਗੱਡੀ ਲੈ ਕੇ ਉੱਥੇ ਪਹੁੰਚ ਗਏ ਜੀ ਫਿਰ। ਤੇ ਉਹ ਬਾਰ-ਬਾਰ ਫਿਰ ਕਹੀ ਗਏ ਵੀ ਇਹਦੇ ਲਾਓ ਹੁਣ, ਕੰਨਾਂ ਤੇ ਲਾਓ, ਤੇ ਨਾਲੇ ਉਹਨਾਂ ਨੂੰ ਕਿਸੇ ਬੰਦੇ ਦਾ ਫੋਨ ਆਈ ਗਿਆ ਜੀ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਹੁਣ ਤੁਹਾਡੇ?
ਮੇਰੇ ਪੂਰੀ ਬੋਡੀ ਤੇ ਉਹ ਹੈ ਜੀ, ਨਿਸ਼ਾਨ ਹੈ ਜੀ, ਰੌਡਾਂ ਮਾਰੀਆਂ ਹੋਈਆਂ ਸਾਰੀ ਬੋਡੀ ਤੇ, ਡੰਡੇ, ਰੌਡਾਂ ਤੇ ਹੋਰ ਉਹਨਾਂ ਕੋਲ ਪਤਾ ਨਹੀਂ ਕਿਹੜਾ ਕਿਹੜਾ ਅਸਲਾ ਸੀਗਾ ਜੀ। ਆਹ ਮੇਰਾ ਮੋਢਾ ਪਾੜਿਆ ਪਿਆ ਜੀ ਸਾਰਾ, ਤੇ ਉਹਨਾਂ ਕੋਲ ਵੈਪਨ ਵੀ ਸੀਗਾ ਜੀ।
ਤੇ ਹੁਣ ਅੱਖ ਤੇ ਕਿਵੇਂ ਲੱਗੀ?
ਅੱਖ ਤੇ ਜੀ ਬਾਰ-ਬਾਰ, ਬਾਰ-ਬਾਰ, ਕੋਈ ਪਤਾ ਨਹੀਂ ਜੀ, ਕੋਈ 150 ਜਾਂ 200 ਵਾਰ ਥੱਪੜ ਮਾਰਿਆ ਹੋਣਾ ਜੀ ਉਹਨਾਂ ਨੇ ਇੱਥੇ ਮੇਰੇ, ਤਾਂ ਮੇਰੀ ਅੱਖ ਇੰਨੀ ਜ਼ਿਆਦਾ ਸੁੱਜ ਗਈ ਜੀ।
ਅੱਧੇ ਵੀ ਤੁਸੀਂ ਗਾਲ ਕੱਢੀ ਹੈ ਪਹਿਲਾਂ, ਤਾਂ ਕਰਕੇ ਇਹ ਜਿਹੜੀ ਲੜਾਈ ਝਗੜਾ ਹੋਇਆ?
ਨਹੀਂ ਜੀ, ਮੈਂ ਸ਼ੁਰੂਆਤ ਚ ਗਾਲ ਨਹੀਂ ਕੱਢੀ।
ਇਹ ਬਹਿਸ ਬਸਾਈ ਹੋਈ ਹੈ ਕਿ ਬਾਈ ਤੁਸੀਂ ਮੈਨੂੰ ਵਜ੍ਹਾ ਤਾਂ ਦੱਸ ਦਿਓ। ਉਹ ਕਹਿੰਦੇ ਕਿ ਸਾਡੀ ਮਰਜ਼ੀ ਹੈ ਜੀ, ਅਸੀਂ ਨਹੀਂ ਤੈਨੂੰ ਅੰਦਰ ਜਾਣ ਦਿੰਦੇ ਹੈਗੇ।
ਪਹਿਲਾਂ ਕੋਈ ਲੜਾਈ ਝਗੜਾ ਸੀ ਉਹਨਾਂ ਨਾਲ, ਕੋਈ ਪਹਿਲਾਂ ਰੰਜਿਸ਼ ਸੀ?
ਕੋਈ ਰੰਜਿਸ਼ ਨਹੀਂ ਹੈ ਪਹਿਲਾਂ ਜੀ ਮੇਰੀ, ਮੈਂ ਅੱਗੇ ਵੀ ਖਾਣ ਪੀਣ ਜਾਂਦਾ ਜੀ। ਫੋਨ ਉਹਨਾਂ ਨੇ ਮੇਰਾ ਇੱਥੇ ਹੀ ਠੇਕੇ 'ਚ ਹੀ ਖੋਹ ਲਿਆ ਸੀਗਾ, ਠੀਕ ਹੈ ਜੀ। ਤੇ ਜਾਂਦੇ 'ਚ ਗੱਡੀ 'ਚ ਮੇਰੇ 'ਚ ਜਿਹੜਾ ਪਰਸ ਸੀਗਾ, ਜਿਹੜਾ ਉਹ ਮੁੰਡੇ ਸੀਗੇ ਬਾਅਦ 'ਚ ਆਏ ਸੀਗੇ, ਉਹਨਾਂ ਨੇ ਮੇਰਾ ਪਰਸ ਖੋਹ ਲਿਆ ਜੀ। ਜਿਹੜੀ ਉਹ ਤਾਂ ਉਹ 'ਚ 3-4 ਹਜ਼ਾਰ ਰੁਪਇਆ ਹੋਣਾ ਜੀ ਮਸਾਂ।
ਕਿੰਨੇ ਪੈਸੇ ਦੇ ਪਰਸ?
ਉਹ ਪਰਸ ਖੋਹ ਲਿਆ ਤੇ ਡਾਕੂਮੈਂਟ ਸੀਗੇ, ਆਧਾਰ ਕਾਰਡ, ਪੈਨ ਕਾਰਡ, ਸਾਰੇ ਮੇਰਾ ਕੀਮਤੀ ਡਾਕੂਮੈਂਟ ਸੀਗੇ ਉਹ 'ਚ ਤੇ ਆਪਣਾ ATM ਵਗੈਰਾ ਸਾਰੇ। ਉਹ ਤੋਂ ਬਾਅਦ ਜਦ ਮੈਂ ਅਧਮਰਿਆ ਹੋ ਗਿਆ ਜੀ ਜਮਾਂ, ਮੈਂ ਬੇਸੁੱਧ ਹੋ ਗਿਆ ਜੀ ਜਮਾਂ। ਉਹਨਾਂ ਨੇ ਦੇਖਿਆ ਵੀ ਹੁਣ ਪਤਾ ਨਹੀਂ ਗਲ ਨਾ ਪੈ ਜਾਵੇ ਇਹ। ਇਹਨਾਂ ਨੂੰ ਕਿਸੇ ਫੋਨ ਦਾ ਬੰਦਾ ਫੋਨ ਆਇਆ ਹੋਣਾ ਕਿਸੇ ਦਾ, ਕਹਿੰਦਾ ਵੀ ਹੁਣ ਛੱਡ ਦਿਓ ਇਹਨੂੰ, ਛੱਡਿਆ ਉਹ। ਪਰ ਉਹ ਛੱਡਣੇ ਦੇ ਪਹਿਲਾਂ ਕਹਿੰਦਾ ਵੀ ਇਹ ਤੇ ਵੀ ਉਹ ਕਰ ਲਓ, ਇਹਨਾਂ ਨਾਲ ਆਪਣਾ
ਬਿਆਨ ਲੈ ਲਓ।
ਬਿਆਨ ਲੈ ਲਓ, ਕਾਗਜ਼ ਤੇ ਲਿਖਵਾ ਲਓ। ਉਹਨਾਂ ਨੇ ਵੈਪਨ ਦੇ ਆਧਾਰ ਤੇ ਰੱਖ ਕੇ ਇੱਕ ਬੰਦਾ ਸਾਈਡ 'ਤੇ ਖੜ ਕੇ ਗਿਆ ਵੀ ਇਹਨੇ ਤੈਨੂੰ ਮਾਰ ਦੂੰਗੇ ਜਾਨ ਤੇ। ਵੀ ਜੋ ਜੋ ਬੰਦਾ ਬੋਲਦਾ, ਇੱਕ ਬੰਦਾ ਮੈਨੂੰ ਬੋਲੀ ਗਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਲਿਖ ਵੀ ਮੈਂ ਦਾਰੂ ਸਪਲਾਈ ਕਰਦਾ ਏ, ਮੈਨੂੰ ਇਹਨਾਂ ਨੇ ਫੜ ਲਿਆ, ਪਹਿਲੀ ਵਾਰ ਮੇਰੀ ਗਲਤੀ ਹੋਣ ਕਰਕੇ ਛੱਡ ਤਿਆ। ਆਹ ਮੇਰੇ ਤੇ ਇਹਨਾਂ ਨੇ ਬਿਆਨ ਲਿਖਾਇਆ। ਉਹ ਤੋਂ ਬਾਅਦ ਦੋ ਦੋ ਬੋਤਲਾਂ ਦਾਰੂ ਦੀਆਂ ਮੇਰੇ ਹੱਥ 'ਚ ਫੜਾ ਕੇ ਇਹਨਾਂ ਨੇ ਵੀਡੀਓ ਬਣਵਾਈ ਜੀ ਜ਼ਬਰਦਸਤੀ। ਇੱਕ ਬੰਦਾ ਵੈਪਨ ਲੈ ਕੇ ਸਾਈਡ 'ਚ ਖੜਿਆ ਤਾਂ ਵੀ ਨਹੀਂ ਤੈਨੂੰ ਮਾਰ ਦੂੰਗੇ ਅੱਜ ਜਾਨ।
ਤੇ ਹੁਣ ਮੰਗ ਕੀ ਕਰਦੇ ਹੋ ਜੀ?
ਮੰਗ ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਹਨਾਂ ਤੇ ਪਰਚਾ ਹੋਏ, ਜੋ ਬਣਦੀ ਕਾਨੂੰਨੀ ਕਾਰਵਾਈ ਹੋਵੇ ਉਹਦੇ ਹਿਸਾਬ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਸੁੱਖਾ, ਪਿੰਡ ਕੰਸਾਲਾ, ਲੋਕ ਹਿੱਤ ਮਿਸ਼ਨ ਦਾ ਸੂਬਾ ਪ੍ਰਧਾਨ। ਸੋ ਮੈਂ ਆਪ ਜੀ ਨੂੰ, ਸਾਰੀ ਪਬਲਿਕ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹੁੰਦਾ ਕਿ ਮੇਰੇ ਪਿੰਡ ਕੰਸਾਲੇ ਤੋਂ ਇੱਕ ਨੌਜਵਾਨ, ਸੰਜੂ ਨਾਂ ਦਾ ਨੌਜਵਾਨ, ਪੁੱਤਰ ਸ੍ਰੀ ਜਰਨੈਲ ਗਿਰ ਬਾਵਾ, ਗਰੀਬ ਪਰਿਵਾਰ ਤੋਂ ਹੈ, ਜਿਹੜਾ ਕਿ ਰਾਤ ਰਾਣੀ ਮਾਜਰੇ ਦੇ ਨੇੜੇ ਮਿਕਸ ਕੰਪਨੀ ਦੇ ਕੋਲ ਠੇਕਾ ਏ, ਉੱਥੇ ਸ਼ਰਾਬ ਲੈਣ ਲਈ ਗਿਆ ਸੀ। ਸੋ ਉੱਥੇ ਪਤਾ ਨਹੀਂ ਉਹਦੀ ਕੀ ਉਹਨਾਂ ਦੇ ਨਾਲ ਬਹਿਕਾ ਚਾਕੀ ਹੋਈ, ਦਾਰੂ ਲੈਣ ਪਿੱਛੇ ਪੈਸੇ ਘੱਟ ਸਨ ਜਾਂ ਸ਼ਰਾਬ ਲੈਣ ਦੇਣ ਪਿੱਛੇ ਹੋਇਆ ਕੁਛ। ਸੋ ਉਹਨਾਂ ਨੇ ਮਤਲਬ ਉੱਥੇ ਉਹਦੇ ਨਾਲ ਇੰਨੀ ਬਦਸਲੂਕੀ ਕੀਤੀ ਹੈ ਕਿ ਉਸ ਨੌਜਵਾਨ ਨੂੰ ਪਹਿਲਾਂ ਤਾਂ ਉੱਥੇ ਕੁੱਟਿਆ ਗਿਆ ਕਰਿੰਦਿਆਂ ਵੱਲੋਂ। ਸੋ ਉਸ ਤੋਂ ਬਾਅਦ ਵਿੱਚ ਜਿਹੜਾ ਠੇਕੇਦਾਰ ਨੇ ਸ਼ਰਾਬ ਦੇ, ਉਹਨਾਂ ਨੇ ਉਹਨੂੰ ਗੱਡੀ 'ਚ ਪਾ ਕੇ ਕਿਤੇ 15 ਕਿਲੋਮੀਟਰ ਦੂਰ ਫਾਰਮ ਹਾਊਸ ਤੇ ਲਿਜਾ ਕੇ, ਸੋ ਉਹਦੀ ਬਹੁਤ ਬੁਰੀ ਤਰ੍ਹਾਂ ਜਿਕਣਾ ਪੁਲਿਸ ਪਨਿਸ਼ਮੈਂਟ ਦਿੰਦੀ ਹੁੰਦੀ ਹੈ, ਉਹਦੇ ਵੀ ਵੱਧ ਟੌਰਚਰ ਕਰਿਆ ਗਿਆ। ਸੋ ਉਸ ਨੌਜਵਾਨ ਦੀਆਂ ਪੱਤਲੀਆਂ ਤੋਂ ਲੈ ਕੇ ਸਾਰੀਆਂ ਲੱਤਾਂ, ਪੱਟ, ਸਾਰੀ ਢੂਹੀ ਤੇ ਬਾਹਾਂ, ਮੂੰਹ, ਅੱਖਾਂ ਸਾਰੀਆਂ ਭੰਨੀਆਂ ਪਈਆਂ ਨੇ, ਜਿਹੜਾ ਕਿ ਇਸ ਟਾਈਮ ਖਰੜ ਹਸਪਤਾਲ ਜੇਰੇ ਇਲਾਜ ਹੈ। ਸੋ ਸਾਰਾ ਪਰਿਵਾਰ ਰੋਂਦਾ ਕੁਰਲਾਉਂਦਾ ਤੇ ਨਗਰ ਨਿਵਾਸੀ ਲੋਕ ਹਿੱਤ ਮਿਸ਼ਨ ਕੋਲ ਆਏ ਸਨ ਕਿ ਸਾਡੀ ਸੁਣਵਾਈ ਲਈ ਪ੍ਰਸ਼ਾਸਨ ਨੂੰ ਕਹੋ। ਸੋ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ, ਤੇ ਮੈਂ SHO ਸਾਹਿਬ ਸਤਿੰਦਰ ਸਿੰਘ ਜੀ, SHO Mullanpur Garibdas, ਉਹਨਾਂ ਨਾਲ ਵੀ ਇਸ ਬਾਬਤ ਗੱਲ ਕੀਤੀ ਹੈ। ਸੋ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਹੈ ਕਿ ਅਸੀਂ ਪੂਰਾ ਉਸ ਨੌਜਵਾਨ ਨੂੰ ਇਨਸਾਫ ਦਿਵਾਵਾਂਗੇ ਕਿ ਜੇ ਪੈਸੇ ਘੱਟ ਸਨ ਜਾਂ ਉਹਨਾਂ ਗਾਲੀ ਗਲੋਚ ਕੀਤੀ ਸੀ, ਸੋ ਉਹਨਾਂ ਕਰਿੰਦਿਆਂ ਨੂੰ ਤੇ ਉਹਨਾਂ ਠੇਕੇਦਾਰਾਂ ਨੂੰ, ਉਹਨਾਂ ਨੇ ਆਪਣੇ ਗੁੰਡਾਗਰਦੀ ਦੇ ਜਿਹੜੇ ਆਪਣੇ ਗੁੰਡੇ ਲਿਆ ਕੇ ਬਾਹਰ ਤੋਂ 15-20 ਲਿਆ ਕੇ ਉਹਦੀ ਬਾਹਰ ਕਿਸੇ ਫਾਰਮ ਹਾਊਸ ਤੇ ਕੁੱਟਮਾਰ ਕੀਤੀ ਹੈ ਤੇ ਉਹਦੀਆਂ ਵੀਡੀਓ ਵੀ ਬਣਾਈਆਂ ਗਈਆਂ। ਸੋ ਉਸ ਤੋਂ ਕੁਹਾਇਆ ਗਿਆ, ਇੱਕ ਦੇਸੀ ਸ਼ਰਾਬ ਵੀ ਕਹਿੰਦਾ ਮੇਰੇ ਮੂਹਰੇ ਰੱਖੀ ਗਈ ਹੈ। ਸੋ ਉਹ ਵੀ ਕੁਹਾਇਆ ਗਿਆ ਵੀ ਮੈਂ ਦੇਸੀ ਸ਼ਰਾਬ ਦਾ ਵਪਾਰ ਵੀ ਕਰਦਾ ਹਾਂ ਤੇ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਵੀ ਰੱਖੀਆਂ ਗਈਆਂ। ਸੋ ਤਰ੍ਹਾਂ ਤਰ੍ਹਾਂ ਦੀਆਂ ਉਹਦੀਆਂ ਵੀਡੀਓ ਬਣਾਈਆਂ ਗਈਆਂ ਤੇ ਉਹਨੂੰ ਅਲਫ ਨੰਗਾ ਕਰਕੇ ਕੁੱਟਿਆ ਵੱਢਿਆ ਗਿਆ, ਬਹੁਤ ਬੁਰੀ ਹਾਲਤ ਕੀਤੀ ਗਈ। ਉਹ ਤੋਂ ਮਾਫੀਆਂ ਮੰਗਾਈਆਂ ਗਈਆਂ। ਸੋ 9, 9:30 ਵਜੇ ਦੇ ਕਰੀਬ ਉਹ ਨੌਜਵਾਨ ਨੂੰ ਚੁੱਕਿਆ ਗਿਆ ਸੀ ਰਾਣੀ ਮਾਜਰੇ ਠੇਕੇ ਤੋਂ। ਸੋ 12, 12:30 ਦੇ ਕਰੀਬ ਮੇਰੇ ਖਿਆਲ ਉਹਨੂੰ ਸੁੱਟਿਆ ਗਿਆ ਸੜਕ ਤੇ ਫਿਰ, ਜਿੱਥੋਂ ਕਿ ਪਿੰਡ ਦੇ ਨੌਜਵਾਨਾਂ ਨੇ ਉਹਨੂੰ ਚੱਕ ਕੇ ਖਰੜ ਹਸਪਤਾਲ ਦਾਖਲ ਕਰਾਇਆ ਗਿਆ। ਉਸ ਗਰੀਬ ਪਰਿਵਾਰ ਦੀ ਬਾਂਹ ਫੜਨ ਲਈ ਲੋਕ ਹਿੱਤ ਮਿਸ਼ਨ ਬਿਲਕੁਲ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਹੈ ਤੇ ਹੋਰ ਵੀ ਜੇ ਕਿਤੇ ਸਾਨੂੰ ਜਾਣਾ ਪਿਆ, ਧਰਨਾ ਲਾਉਣਾ ਪਿਆ, ਸੜਕਾਂ ਰੋਕਣੀਆਂ ਪਈਆਂ, ਅਗਰ ਪੁਲਿਸ ਪ੍ਰਸ਼ਾਸਨ ਨੇ ਨਾ ਕਾਰਵਾਈ ਕੀਤੀ, ਉਸ ਪਰਿਵਾਰ, ਗਰੀਬ ਪਰਿਵਾਰ ਨੂੰ ਨਾ, ਨੌਜਵਾਨ ਨੂੰ ਕੋਈ ਇਨਸਾਫ ਮਿਲਿਆ, ਫਿਰ ਅਸੀਂ ਅੱਗੇ ਹੋਰ ਵੀ ਕੋਈ ਵੱਡਾ ਕਦਮ ਚੱਕਾਂਗੇ। ਸੋ ਪਹਿਲਾਂ ਸਾਨੂੰ ਆਸ ਹੈ ਪੂਰੀ SHO Satinder Singh ji Mullanpur Garibdas ਨਾਲ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਜੋ ਵੀ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਹੈ, ਉਹਨਾਂ ਕਰਿੰਦਿਆਂ ਤੇ, ਠੇਕੇਦਾਰਾਂ ਤੇ ਅਤੇ ਜਿਹੜੇ ਉਹਨਾਂ ਦੇ ਗੁੰਡੇ ਲਿਆਂਦੇ ਸਨ 15-20, ਉਹਨਾਂ ਨੇ ਜੋ ਵੀ ਉਸ ਨੌਜਵਾਨ ਨਾਲ ਵਧੀਕੀ ਕੀਤੀ ਹੈ, ਬਿਲਕੁਲ ਤੁਹਾਨੂੰ ਇਨਸਾਫ ਦਵਾਇਆ ਜਾਊਗਾ। ਸਾਨੂੰ ਪੂਰੀ ਆਸ ਹੈ। ਅਸੀਂ ਮੀਡੀਆ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਉਸ ਨੌਜਵਾਨ ਦੀ ਕਵਰੇਜ ਕਰਕੇ ਸੋ ਉਸ ਨੌਜਵਾਨ ਨੂੰ ਇਨਸਾਫ ਦਵਾਓ ਤਾਂ ਕਿ ਇਹੋ ਜਿਹੇ ਗੰਦੇ ਅਨਸਰ ਹੋਰ ਕਿਸੇ ਨੌਜਵਾਨ ਇਹੋ ਜਿਹਾ ਕੰਮ ਨਾ ਕਰ ਸਕਣ। ਸੋ ਲੋਕ ਹਿੱਤ ਮਿਸ਼ਨ ਉਸ ਪਰਿਵਾਰ ਦੇ ਨਾਲ ਹੈ, ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਭਾਵੇਂ ਸਾਨੂੰ ਠੇਕਾ ਬੰਦ ਕਰਨਾ ਪਵੇ, ਭਾਵੇਂ ਸੜਕਾਂ ਜਾਮ ਕਰਨੀਆਂ ਪੈਣ, ਜੇ ਪੁਲਿਸ ਪ੍ਰਸ਼ਾਸਨ ਸਹੀ ਕਾਰਵਾਈ ਕਰਦਾ ਏ, ਫਿਰ ਅਸੀਂ ਉਹਦੀ ਸ਼ਲਾਘਾ ਵੀ ਕਰਦੇ ਹਾਂ, ਕਿਉਂਕਿ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਪੁਲਿਸ ਪ੍ਰਸ਼ਾਸਨ ਦਾ ਹੱਕ ਬਣਦਾ ਏ ਕਿ ਜੇ ਕੋਈ ਧੱਕਾ ਕਰਦਾ, ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਂਦਾ ਏ, ਉਹਨੂੰ ਵੀ ਸਜ਼ਾ ਦਿਵਾਉਣੀ ਪੁਲਿਸ ਦਾ ਹੱਕ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਐਮਰਜੈਂਸੀ ਪਹੁੰਚੇ ਹੋ ਖਰੜ।
ਜੀ, ਮੇਰਾ ਨਾਮ ਰਜਿੰਦਰ ਸਿੰਘ ਹੈ ਜੀ ਤੇ ਮੇਰਾ ਬ੍ਰਦਰ ਹੈ ਜੀ ਸਤਵਿੰਦਰ ਸਿੰਘ। ਉਹ ਕੱਲ ਸ਼ਾਮ ਨੂੰ ਜੀ ਆਪਣਾ ਠੇਕੇ ਤੇ ਗਿਆ ਸੀ ਡਰਿੰਕ ਕਰਨ ਜੀ।
ਕਿਹੜੀ ਜਗ੍ਹਾ ਦਾ ਮਸਲਾ ਹੈ?
ਓਮੈਕਸ ਨਿਊ ਚੰਡੀਗੜ੍ਹ ਦਾ ਜੀ।
ਅੱਛਾ।
ਹਾਂ, ਉੱਥੇ ਠੇਕਾ ਹੈ ਜੀ, ਉੱਥੇ ਜਾਂਦਾ ਜੀ ਉਹ, ਮਤਲਬ ਰੈਗੂਲਰ ਹੀ ਜਾਂਦਾ ਹੈ। ਤੇ ਇਦਾਂ ਹੀ ਉਹ ਕੱਲ ਗਿਆ ਜੀ। ਤੇ ਉਹਦੇ ਨਾਲ ਕਿਹਾ ਸੀ ਕਿ ਕੱਪੜੇ ਲਿਬੜੇ ਹੋਏ ਤੇ, ਮਤਲਬ ਜਦੋਂ ਉਹ ਘਰ ਦੇ ਕੱਪੜਿਆਂ ਵਿੱਚ ਲੰਘ ਗਿਆ ਜੀ, ਤੇ ਉਹਨੂੰ ਕਿਤੇ ਹੱਥ ਵਾਲੇ ਨੇ ਕਿਹਾ ਹੋਣਾ ਵੀ ਬਈ ਤੂੰ ਆਪਣਾ ਪਿੱਛੇ ਜਾ ਕੇ ਬਹਿ ਜਾ।
ਜੀ। ਜੀ।
ਉਹ ਕਹਿੰਦਾ ਵੀ ਯਾਰ ਵੀ ਮੇਰੀ ਗੱਲ ਤੁਸੀਂ ਇੱਕਣਾ ਕਾਹਤੇ ਕਰਦੇ ਹੋ, ਵੀ ਮੈਂ ਆਉਣਾ ਜਾਣਾ, ਤੁਸੀਂ ਮੈਨੂੰ ਜਾਣਦੇ ਤਾਂ ਹੈਗੇ, ਵੀ ਮੈਂ ਪਿੱਛੇ ਕਾਹਤੇ ਬੈਠਾ, ਵੀ ਜਿੰਨੇ ਕੁ ਪੈਸੇ ਇਹਨਾਂ ਨੇ ਦੇਣੇ, ਉਨੇ ਕੁ ਮੈਂ ਤੁਹਾਨੂੰ ਮੈਂ ਦੇਣੇ ਆ। ਤਾਂ ਇਦਾਂ ਹੀ ਕਰਦੇ ਕਰਾਂਦੇ ਨਾ ਜੀ ਬਹਿਸ ਹੋ ਗਈ ਜੀ ਬਹੁਤ।
ਜੀ।
ਬਹਿਸ ਵੱਧਦੀ ਵੱਧਦੀ ਕਿਤੇ ਕਿਆ ਹੋਇਆ ਜੀ, ਇਹ ਹੱਥ ਵਾਲੇ ਨੇ ਕਿਸੇ ਠੇਕੇ ਵਾਲੇ ਬੰਦੇ ਬੁਲਾ ਲਏ ਨਾਲ।
ਜੀ।
ਤੇ ਇਹਨਾਂ ਨੇ ਕਿਆ ਕਰਿਆ ਜੀ, ਇਹਨਾਂ 'ਚ ਹੱਥੋਂ ਪਾਈ ਸ਼ੁਰੂ ਹੋ ਗਈ।
ਜੀ।
ਉਹ ਤਿੰਨ ਬੰਦੇ ਸੀ ਜੀ, ਮੇਰਾ ਭਰਾ ਇਕੱਲਾ ਸੀਗਾ ਜੀ। ਇਹਨਾਂ ਨੇ ਕਿਆ ਕੀਤਾ ਜੀ, ਉਹ ਆਪਣਾ ਠੇਕੇ ਉੱਥੇ ਕੁੱਟਿਆ ਤੇ ਨਾਲ ਹੀ ਇਹਨਾਂ ਨੇ ਕਿਆ ਕਰਿਆ ਜੀ, ਫੋਨ ਕੀਤਾ ਕਿਸੇ ਨੂੰ ਤੇ ਉੱਥੋਂ ਗੱਡੀ ਆਈ ਹੈ ਜੀ ਇੱਕ, ਤੇ ਗੱਡੀ ਮਹਿੰਦਰਾ ਪਿਕਅਪ ਨਾਮ ਗੱਡੀ ਸੀ ਤੇ ਉਹਦੇ 'ਚ ਤਿੰਨ ਬੰਦੇ ਆਏ ਆ ਜੀ। ਤੇ ਇਹਨਾਂ ਛੇ ਬੰਦਿਆਂ ਦੇ ਵਿੱਚ ਮਤਲਬ ਇਹਨਾਂ ਕੋਲ ਹਥਿਆਰ, ਵੈਪਨ ਸਾਰਾ ਕੁਝ ਸੀਗਾ ਜੀ, ਰੌਡਾਂ ਵੀ ਸੀਗੀਆਂ ਜੀ, ਕਿਰਪਾਨਾਂ, ਸਾਰਾ ਕੁਝ, ਮਤਲਬ ਜੋ ਵੀ ਹੁੰਦਾ ਜੀ, ਸਾਰਾ ਕੁਝ ਸੀ। ਇਹਨਾਂ ਨੇ ਉੱਥੇ ਮੌਕੇ ਪੂਰਾ ਕੁੱਟਿਆ ਜੀ ਮੇਰੇ ਬ੍ਰਦਰ ਨੂੰ ਠੇਕੇ ਦੇ ਸਾਹਮਣੇ।
ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ 5 ਤੋਂ ਲੈ ਕੇ 6 ਦੇ ਵਿੱਚ ਦੀ ਘਟਨਾ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਜਦੋਂ ਕੁੱਟਣ ਤੋਂ ਬਾਅਦ?
ਤੇ ਫਿਰ ਇਹ ਕੀ ਕਰਿਆ ਜੀ, ਇਹਨਾਂ ਨੇ ਕੀ ਕੀਤਾ ਜੀ, ਗੱਡੀ ਦੇ ਵਿੱਚ ਉਹਨੂੰ ਚੱਕ ਲਿਆ ਜੀ ਤੇ ਗੱਡੀ ਚੱਕ ਕੇ ਕਿਤੇ ਅਣਜਾਣ ਜਗ੍ਹਾ ਤੇ ਲੈ ਗਏ ਜੀ, ਕਿਤੇ ਕੋਈ ਫਾਰਮ ਹਾਊਸ ਵਗੈਰਾ ਚੀਜ਼ ਜੀ, ਉੱਥੇ ਲਿਜਾ ਕੇ ਤਿੰਨ ਚਾਰ ਬੰਦੇ ਹੋਰ ਆਏ ਜੀ। ਤੇ ਇਹਨਾਂ ਨੂੰ ਕਿਸੇ ਇੱਕ ਬੰਦੇ ਦਾ ਵਾਰ-ਵਾਰ ਫੋਨ ਆ ਰਿਹਾ ਸੀ, ਗੁਰਿੰਦਰ ਨਾਮ ਹੈ, ਗੁਰਵਿੰਦਰ ਗੋਸਵਾਮੀ, ਗੁਰਵਿੰਦਰ ਗੋਸਵਾਮੀ ਹੈ ਜੀ। ਤੇ ਉਹਦਾ ਵਾਰ-ਵਾਰ ਫੋਨ ਆ ਰਿਹਾ ਸੀ ਇਹਨੂੰ ਵੀ ਹਾਂ, ਵੀ ਇਹਦੀ ਤਸੱਲੀ ਕਰਾ ਕੇ ਭੇਜਣਾ ਅੱਜ। ਤੇ ਇਹਨਾਂ ਨੇ ਕਿਆ ਕੀਤਾ ਜੀ, ਲੈ ਕੇ 6 ਤੋਂ ਲੈ ਕੇ 8, 8:30 ਤੱਕ 2.5 ਘੰਟੇ ਪੂਰਾ ਕੁੱਟਿਆ ਜੀ, ਇੰਨੇ ਕੁ ਕਰੀਬ।
ਤੇ ਸਾਨੂੰ ਫਿਰ ਸਾਡੇ ਕਿਤੇ ਵਿੱਚ ਦੀ ਇਹਨਾਂ ਨੇ ਫੋਨ ਕੀਤਾ ਜੀ, ਸਾਨੂੰ ਉਹਨਾਂ ਨੇ ਦੱਸਿਆ, ਉਹਨਾਂ ਨੇ ਕਿਤੇ ਦੱਸਿਆ ਵੀ ਸਾਡਾ ਹੀ ਬੰਦਾ ਇਹ, ਵੀ ਯਾਰ ਜਾਨ ਜੂਨ ਤੋਂ ਨਾ ਮਾਰਿਓ। ਤਾਂ ਫਿਰ ਸਾਨੂੰ ਇਦਾਂ ਇਦਾਂ ਕਿਸੇ ਗਾਹਾਂ ਤੋਂ ਗਾਹਾਂ ਕਰਦੇ ਨੰਬਰ ਮਿਲ ਗਿਆ ਤੇ ਅਸੀਂ ਠੇਕੇ ਤੇ ਪਹੁੰਚ ਗਏ। ਤਾਂ ਸਾਡਾ ਭਰਾ ਵੀ ਹੈ ਨਹੀਂ, ਤਾਂ ਅਸੀਂ ਠੇਕੇ ਤੇ ਪਹੁੰਚੇ ਤਾਂ ਠੇਕੇ ਵਾਲਾ ਸਾਨੂੰ ਕਹਿੰਦਾ ਵੀ ਅਸੀਂ ਤਾਂ FIR ਕਰਾ ਕੇ ਚੁਕਾਤਾ ਤੁਹਾਡਾ ਬੰਦਾ ਭਰਾ। ਤਾਂ ਸਾਨੂੰ, ਹਾਂ, ਅਸੀਂ FIR ਬੁਲਾਈ ਹੈ ਜੀ ਤੇ ਆਪਣਾ ਪੁਲਿਸ ਬੁਲਾਈ ਹੈ ਜੀ, ਭੇਜਤਾ ਜੀ ਇਹ। ਤੇ ਸਾਨੂੰ ਹੁਣ ਥਾਣਾ ਮੁੱਲਾਂਪੁਰ ਗਰੀਬਦਾਸ ਲੱਗਦਾ ਜੀ, ਤੇ ਅਸੀਂ ਆਪਣਾ ਉੱਥੇ ਗਏ, ਉੱਥੇ ਕੋਈ ਵੀ ਨਹੀਂ। ਤਾਂ ਜੀ ਅਸੀਂ ਬਾਈ ਨੂੰ ਦੁਬਾਰਾ ਫੋਨ ਕੀਤਾ ਵੀ ਸਾਡਾ ਭਰਾ ਤਾਂ ਯਾਰ ਉੱਥੇ ਹੈ ਨਹੀਂ, ਮੁੱਲਾਂਪੁਰ ਥਾਣੇ 'ਚ ਤਾਂ ਹੈ ਨਹੀਂ, ਤੁਸੀਂ ਵੀ ਕਿੱਥੇ, ਤੁਸੀਂ ਤਾਂ ਯਾਰ ਝੂਠ ਬੋਲਦੇ ਫਿਰ। ਤਾਂ ਫਿਰ ਇਹ ਵੀਰ ਨੇ ਗੱਲ ਕਰੀ ਸੀ ਜੀ, ਤੇ ਇਹਨੂੰ ਉਹ ਕਹਿੰਦਾ ਵੀ ਤੁਸੀਂ ਯਾਰ ਚੁੱਪ ਕਰਕੇ ਘਰਾਂ ਚਲੇ ਜਾਓ।
ਮੈਨੂੰ ਕਹਿੰਦਾ ਉਹ ਵੀ ਤੁਸੀਂ ਨਾ ਘਰੇ ਜਾਓ ਚੁੱਪ ਕਰਕੇ, ਹਨਾ, ਵੀ ਜੇ ਤੁਸੀਂ ਥਾਣੇ ਜਾਓਗੇ ਵੀ ਕੰਮ ਵੱਧ ਤੁਹਾਨੂੰ ਔਖਾ ਮਿਲੂਗਾ, ਤੁਸੀਂ ਜਾਓ।
ਵੀ ਤੁਹਾਡਾ ਫਿਰ ਬੰਦਾ ਫਿਰ ਤੁਹਾਨੂੰ ਔਖਾ ਮਿਲੂਗਾ ਜੀ।
ਕਹਿੰਦੇ ਘੰਟੇ ਡੇਢ ਘੰਟੇ ਬਾਅਦ ਬੰਦਾ।
ਇਹ ਉਹੀ ਬੰਦਾ ਜੀ, ਗੁਰਵਿੰਦਰ ਗੋਸਵਾਮੀ ਨਾਮ ਦਾ ਜੀ।
ਗੁਰਿੰਦਰ ਸਿੰਘ। ਗੋਸਵਾਮੀ ਹੈ।
ਇਹ ਕੋਈ ਠੇਕੇਦਾਰ ਹੈ?
ਹਾਂ, ਉਹਦਾ ਪਾਰਟਨਰ ਹੈ ਮੈਨੂੰ ਲੱਗਦਾ ਸ਼ਾਇਦ ਉੱਥੇ ਨਾ, ਜਿਹੜਾ ਠੇਕਾ ਹੁੰਦਾ ਉਹਦੇ ਵਿੱਚ ਪਾਰਟਨਰਸ਼ਿਪ ਹੈ।
ਤੇ ਉਸ ਤੋਂ ਬਾਅਦ ਫਿਰ ਸਾਨੂੰ ਜਦ ਲੱਗਿਆ ਵੀ ਚਲੋ
ਜਾਣਦੇ ਹੋ ਮੈਨੂੰ ਪਹਿਲਾਂ?
ਅਸੀਂ ਵੈਸੇ ਉਹਨੂੰ ਕਦੇ ਨਹੀਂ, ਅਸੀਂ ਤਾਂ ਫੇਸ ਟੂ ਫੇਸ ਅੱਜ ਤੱਕ ਦੇਖਿਆ ਹੀ ਨਹੀਂ ਆ ਬੰਦਾ। ਫੋਨ ਤੇ ਗੱਲ ਹੋਈ ਹੈ ਸਾਡੀ।
ਕਿਵੇਂ ਹੋਈ?
ਫੋਨ ਤੇ ਗੱਲ ਹੋਈ ਆ, ਅੱਗੇ ਤੋਂ ਅੱਗੇ ਨੰਬਰ ਦਿਆ ਕਿਸੇ ਨੇ ਨਾ ਵੀ ਆਹ ਬੰਦੇ ਆਏ।
ਫੇਰ ਜਦੋਂ ਤੁਹਾਡਾ ਬੰਦਾ ਮਿਲ ਗਿਆ, ਉਸ ਤੋਂ ਬਾਅਦ ਤੁਸੀਂ ਕੀ ਕਰਿਆ ਜੀ?
ਨਹੀਂ, ਸਾਨੂੰ ਫਿਰ ਅਸੀਂ ਮੁੱਲਾਂਪੁਰ ਚ ਥਾਣੇ ਸਾਡਾ ਬੰਦਾ ਨਹੀਂ ਮਿਲਿਆ ਜੀ। ਫਿਰ ਅਸੀਂ ਤੁਹਾਨੂੰ ਇਦਾਂ ਹੋਇਆ ਕਿ ਚਲੋ ਬੁਲਾ ਕੇ ਕੁਰਾਲੀ ਦੇਖ ਕੇ ਆਉਂਦੇ ਹਾਂ ਵੀ ਜਦੋਂ ਅਸੀਂ ਉਹ ਆਪ ਹੀ ਉਹ ਕੁੱਟ ਕੱਟ ਕੇ ਠੇਕੇ ਛੱਡ ਕੇ ਗਏ ਆ ਜੀ।
ਮਿਲਿਆ ਕਿੱਥੋਂ ਤੁਹਾਡਾ ਬੰਦਾ?
ਮੈਂ ਤੁਹਾਨੂੰ ਦੱਸਦਾ, ਉਹ ਠੇਕੇ ਤੇ ਲੈ ਕੇ ਆਏ ਹਨਾ, ਠੇਕੇ ਤੇ ਲੈ ਕੇ ਆਏ ਉਹਨੇ, ਠੇਕੇ ਤੇ ਆ ਕੇ ਸਾਰੇ ਬੰਦੇ ਤੋਂ ਮਾਫੀ ਮੰਗਾਈ ਆ। ਉੱਥੇ ਵੀ ਸਾਰਿਆਂ ਚੜਾ ਕੇ ਮਰਾ ਕੇ ਉਹਨੇ ਫਿਰ ਉਹਨੂੰ ਐਕਟਿਵਾ ਤੇ ਬਿਠਾਇਆ, ਕਹਿੰਦੇ ਜਾ, ਇਹ ਘਰੇ ਪਤਾ ਨਹੀਂ ਕਿਸ ਹਿਸਾਬ ਨਾਲ।
ਕੀ ਹਾਲਤ ਕੀ ਹੈ ਹੁਣ ਭਰਾ ਜੀ ਤੁਹਾਡੇ ਦੀ?
ਹਾਲਤ ਤਾਂ
ਭਰਾ ਜੀ ਐਮਰਜੈਂਸੀ 'ਚ ਐਡਮਿਟ ਹੈ ਜੀ ਇਸ ਟਾਈਮ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ।
ਇਨਸਾਫ ਚਾਹੀਦਾ ਜੀ।
ਸਾਨੂੰ ਜਿੰਨੇ ਵੀ ਬੰਦੇ ਨੇ ਮਤਲਬ ਤਸ਼ੱਦਦ ਕਰਿਆ ਜੀ।
ਕੰਪਲੇਂਟ, ਹਾਂ, ਅਸੀਂ ਡਾਕਟਰ ਨੇ ਅੱਗੇ ਭੇਜਤਾ ਸੀਗਾ, ਹਲੇ ਪੁਲਿਸ ਆਈ ਨਹੀਂ ਹੈਗੀ, ਕਹਿ ਰਹੇ ਆ ਵੀ 3 ਸਾਢੇ ਤਿੰਨ ਆ ਜਾਏਗੀ, ਉਹ ਹਾਈ ਕੋਰਟ ਗਏ ਨੇ ਕਿਤੇ, ਪਰ ਹਲੇ ਆਏ ਨਹੀਂ ਹੈਗੇ। ਸਾਨੂੰ ਇਨਸਾਫ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ ਸਾਨੂੰ। ਵੀ ਐਵੇਂ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ।
ਹਾਂਜੀ।
ਮਤਲਬ ਕੁਝ ਨਹੀਂ ਹੈਗੀ ਵੀ ਅਗਰ ਉਸਨੇ ਗਲਤੀ, ਚਲੋ ਗਾਲ ਗੂਲ ਕੁਝ ਕੱਢੀ ਵੀ ਹੈ ਤਾਂ ਰਿਪੋਰਟ ਦੇ ਦਿਓ ਪੁਲਿਸ ਨੂੰ।
ਜਿਹੜੀ ਇਹ ਬੰਦਾ ਦਾਖਲ ਹੋਣ ਸੰਬੰਧੀ ਸਾਨੂੰ ਥਾਣਾ ਸਿਟੀ ਖਰੜ ਤੋਂ ਮੈਸੇਜ ਮਿਲਿਆ ਸੀਗਾ। ਮੈਸੇਜ ਮਿਲਦੇ ਸਾਰ ਹੀ ਅਸੀਂ ਜਿਹੜਾ ਇਹਦਾ ਮਜਰੂਬ ਦਾ ਕੇ ਫਿਟਨੈਸ ਲੈ ਕੇ ਜਿਹੜਾ ਉਹਦਾ ਬਿਆਨ ਹਾਸਲ ਕੀਤਾ, ਉਹ ਬਿਆਨ ਦੇ ਵਿੱਚ ਜਿਹੜੀ ਸੈਕਸ਼ਨਾਂ ਬਣਦੀਆਂ ਉਹਦੇ ਅਗੇਂਸਟ ਜਿਹੜਾ ਹੈਗਾ ਉਹਦੇ ਆਧਾਰ ਤੇ ਕੇਸ ਰਜਿਸਟਰ ਕਰਕੇ ਅਗਲੀ ਕਾਰਵਾਈ ਕੀਤੀ ਜਾਊਗੀ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਹੋਈਆਂ ਬੰਦੇ ਦੇ ਜੀ?
ਡਾਕਟਰ ਸਾਹਿਬ ਨੇ ਜਿਹੜੀਆਂ ਅੱਠ ਸੱਟਾਂ ਦਰਜ ਕੀਤੀਆਂ, ਬਾਕੀ ਜਿਹੜੀਆਂ ਕੁਝ ਓਪੀਨੀਅਨ ਲਿਖੀਆਂ, ਉਹ ਓਪੀਨੀਅਨ ਲੈ ਕੇ ਜਿੱਦਾਂ ਦੀ ਡਾਕਟਰ ਸਾਹਿਬ ਓਪੀਨੀਅਨ ਦੇਣਗੇ, ਉਸ ਦੇ ਮੁਤਾਬਕ ਸੈਕਸ਼ਨ ਐਡ ਕੀਤੀ ਜਾਵੇਗੀ।
ਤਾਂ ਕਿਸੇ ਬੰਦੇ ਦੇ ਖਿਲਾਫ ਬਿਆਨ ਦਰਜ ਕਰਵਾਇਆ ਜੀ ਇਹਨਾਂ ਨੇ?
ਇਹਨਾਂ ਨੇ ਇੱਕ ਬੰਦੇ ਦਾ ਨਾਮ ਲਿਖਾਇਆ ਜੀ, ਗੁਰਵਿੰਦਰ ਗੋਸਵਾਮੀ, ਜੋ ਕਿ ਇਹਨਾਂ ਨੇ ਆਪਣੇ ਆਪ ਵੀ ਜਿਹੜਾ ਹੈਗਾ ਉਹ ਠੇਕਾ ਮਾਲਕ ਦੱਸਿਆ। ਬਾਕੀ ਫੈਕਟ ਸਾਰੇ ਵੈਰੀਫਾਈ ਕਰਨੇ ਬਾਕੀ ਨੇ।
ਮੌਕੇ ਤੇ ਕੋਈ ਠੇਕੇ ਜਾ ਕੇ ਸੀਸੀਟੀਵੀ ਖੰਗਾਲੀ ਜਾਊਗੀ ਜੀ ਜਿਸ ਤਰ੍ਹਾਂ?
ਬਿਲਕੁਲ ਜੀ, ਇਹ ਤਫਤੀਸ਼ ਦਾ ਹਿੱਸਾ ਹੈ ਜੀ। ਇਹਦੇ 'ਚ ਸੀਸੀਟੀਵੀ ਲਈ ਜਾਵੇਗੀ, ਜਿਹੜੇ ਨੇੜੇ ਆੜ੍ਹਤ ਦੁਕਾਨਦਾਰ ਆ ਜਾਂ ਹੋਰ ਪਬਲਿਕ ਹਾਜ਼ਰ ਸੀਗੀ, ਉਹਨਾਂ ਨੂੰ ਸ਼ਾਮਲ ਤਫਤੀਸ਼ ਕਰਕੇ ਇਨਵੈਸਟੀਗੇਟ ਕੀਤਾ ਜਾਊਗਾ।
ਕਿ ਕੰਸਾਲੇ ਦਾ ਨੌਜਵਾਨ ਜਦੋਂ ਖੇਤਾਂ 'ਚ ਕੰਮ ਕਰਦਾ ਕਰਦਾ ਕਿਸੇ ਲਗਜ਼ਰੀ ਹਾਤੇ ਦੇ ਵਿੱਚ ਜਾਂਦਾ, ਨਿਊ ਚੰਡੀਗੜ੍ਹ ਦੇ ਵਿੱਚ ਇਹ ਹਾਤਾ ਪੈਂਦਾ ਹੈ, ਲਗਜ਼ਰੀ ਹਾਤਾ ਹੈ ਓਮੈਕਸ ਸਿਟੀ ਦੇ ਵਿੱਚ, ਤੇ ਉੱਥੋਂ ਜਦੋਂ ਲਗਜ਼ਰੀ ਹਾਤੇ ਦੇ ਵਿੱਚ ਐਂਟਰੀ ਕਰਦਾ ਤਾਂ ਕਹਿੰਦਾ ਹੈ ਕਿ ਮੈਨੂੰ ਹਾਤੇ ਵਾਲੇ ਨੇ ਐਂਟਰੀ ਕਰਨ ਤੋਂ ਮਨਾ ਕਰ ਦਿੱਤਾ ਕਿਉਂਕਿ ਉਸਦੇ ਕੱਪੜੇ ਮੈਲੇ ਹੋਏ ਹੋਏ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈ ਬਹਿਸਬਾਜ਼ੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਹੈ ਠੇਕੇਦਾਰ ਮਿਲ ਕੇ ਉਸ ਨੂੰ ਜਿਹੜਾ ਹੈ ਕੁੱਟਦੇ ਨੇ। ਕੁੱਟਿਆ ਵੀ ਇੰਨਾ ਜਾਂਦਾ, ਉਹਦੀਆਂ ਅੱਖਾਂ ਤੱਕ ਤੇ ਲੈ ਕੇ ਪੂਰੇ ਸਰੀਰ ਦੇ ਉੱਤੇ ਨਿਸ਼ਾਨ ਪਏ ਹੋਏ ਨੇ ਚੋਟਾਂ ਦੇ। ਉਸ ਤੋਂ ਬਾਅਦ ਮੁੱਲਾਂਪੁਰ ਥਾਣੇ ਤੋਂ ASI Dalvinder ਆਂਦਾ ਹੈ ਤੇ ਉਸ ਦੇ ਜਿਹੜੇ ਬਿਆਨ ਦਰਜ ਕੀਤੇ ਜਾਂਦੇ ਨੇ ਤੇ ਦਲਵਿੰਦਰ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਪੂਰੀ ਜਾਂਚ ਪੜਤਾਲ ਕੀਤੀ ਜਾਵੇਗੀ, ਲਾਗ ਪਾਸ ਦੇ CCTV ਕੈਮਰੇ ਜਿਹੜੇ ਹੈ ਖੰਗਾਲੇ ਜਾਣਗੇ, ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।